ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਸੱਜਣੋ ਕਰਦੇ ਹਾਂ, ਆਪਣੀ ਦੋ ਟਾਈਮ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਜੇ ਕੋਈ ਭੈਣ ਭਰਾ ਦੂਰ ਬੈਠਾ ਹੈ ਤੇ ਵੀਡੀਓ ਕਾਲ ਆਨਲਾਈਨ ਵੀ ਚਵਾਈ ਕਰੋ, ਨੇੜੇ ਵਾਲਾ ਆ ਕੇ ਚਵਾਈ ਕਰੇ ਲਾਗੇ। ਗੱਭਣ ਡੰਗਰ ਨੂੰ ਟਿੱਪ ਕੇ ਵਰਾ ਕੇ ਤਸੱਲੀ ਕਰਕੇ ਖੜੋ ਤੇ ਕੋਈ ਲਾਮੇ ਵਾਲੀ ਗੱਲ ਨਾ ਰਵੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਅਮੀਸ਼ਾ, ਨੇੜੇ ਖਾਲੜਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਪਹੁੰਚੇ ਆਪਾਂ ਲਖਵਿੰਦਰ ਸਿੰਘ ਦੇ ਕੋਲ, ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਕਿੱਦਾਂ ਠੀਕ ਜੀ?
ਠੀਕ ਠਾਕ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਹਾਂ ਵਧੀਆ ਜੀ ਵਧੀਆ, ਚਲੋ ਸ਼ੁਕਰ ਹੈ ਮਾਲਕ ਦਾ।
ਬਹੁਤ ਹੀ ਕਿਰਪਾ ਗੁਰੂ ਰਾਮਦਾਸ ਜੀ।
ਐਡਰੈਸ ਕਰੀਏ ਨੋਟ 'ਚ ਬਾਈ ਜੀ?
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਲਾਗੇ ਖਾਲੜਾ, ਜ਼ਿਲ੍ਹਾ ਤਰਨਤਾਰਨ।
ਹਾਂ ਠੀਕ ਆ। ਤੇ ਮੋਬਾਈਲ ਨੰਬਰ?
ਛਿਆਸੀ ਨੌ ਅਠਾਨਵੇਂ ਸਤਵੰਜਾ ਤਿੰਨ ਪਝੱਤਰ।
ਠੀਕ ਆ।
ਹਾਂਜੀ ਹਾਂਜੀ
ਤੇ ਇਹ ਤੋਂ ਸ਼ੁਰੂਆਤ ਕਰ ਲਈਏ। ਠੀਕ ਆ। ਇਹ ਨੀਲੀ ਦਾ ਬੱਚਾ ਮਗਰ
ਹਾਂਜੀ, ਨੀਲੀ ਦਾ ਕੱਟੀ ਹੈ ਜੀ।
ਕੱਟੀ ਆ ਗਈ ਨੀਲੀ ਦੀ ਹਨਾ?
ਹਾਂਜੀ, ਕੱਟੀ।
ਸੂਈ ਨੂੰ ਤਾਂ ਲਗਭਗ ਦੋ ਮਹੀਨੇ ਹੋ ਗਏ ਹੋਣਗੇ।
ਇਹਨੂੰ ਸੰਧੂ ਸਾਹਿਬ ਤਿੰਨ ਮਹੀਨੇ ਹੋ ਗਏ ਜੇ, ਡੇਢ ਮਹੀਨਾ ਨਵੀਂ ਹੋਈ ਨੂੰ ਹੋਇਆ। ਕੱਲ ਨੂੰ ਕੋਈ ਭੈਣ ਭਰਾ ਦਾ ਮੰਨ ਦੇਵੇ।
ਅੱਛਾ, ਤਿੰਨ ਮਹੀਨੇ ਹੋ ਗਏ ਆ।
ਤਿੰਨ ਮਹੀਨੇ ਨੂੰ ਸੂਈ ਨੂੰ ਹੋ ਗਏ ਜੇ, ਡੇਢ ਮਹੀਨਾ ਨਵੀਂ ਹੋਈ ਨੂੰ ਹੋਇਆ ਜੀ।
ਵਾਹ, ਸਹੀ ਗੱਲ ਆ, ਖਰੀ ਗੱਲ ਕਰਨੀ ਚਾਹੀਦੀ ਹੈ ਨਾ।
ਹਾਂਜੀ, ਸਹੀ ਗੱਲ ਹੈ ਜੀ। ਹਾਂਜੀ, ਆਪਾਂ ਮੁੜ ਕੇ ਕੱਲ ਨੂੰ ਕੋਈ ਭੈਣ ਭਰਾ ਆ ਕੇ ਕੱਟੀ ਕਿੱਥੋਂ ਆ ਗਈ, ਬੱਚਾ ਕਿੱਥੋਂ ਆ ਗਿਆ।
ਹਾਂ ਚਲੋ ਚਲੋ ਤੋਰ ਦੋ।
ਹਾਂਜੀ, ਡੇਢ ਮਹੀਨਾ ਨਵੀਂ ਹੋਈ ਨੂੰ ਹੋਇਆ ਜੀ।
ਲਓ ਸੱਜਣੋ, ਇਹ ਵੀ ਗਾਂ ਬਹੁਤ ਵਧੀਆ ਗੱਲ ਆ, ਆਸੇ ਲੱਗ ਗਈ ਆ। ਕੋਈ ਭੈਣ ਭਰਾ ਕਿਸੇ ਦੀ ਕਿਸਮਤ ਜਾਗ ਜੇ, ਕਰਮਾਂ ਵਾਲੀ ਖੜੀ ਨਿਕਲ ਜੇ। ਲਓ ਜੀ, ਤੇ ਮੈਂ ਸੋਹਣੀ ਆ, ਸਿੰਗੀ ਸੁੰਗੀ ਬਹੁਤ ਸੋਹਣੀ ਆ। ਥਣ ਵੇਖੋ ਬਿਲਕੁਲ ਪੂਣੀ ਵਰਗੇ ਚਾਰੇ।
ਚਵਾਈ ਬਹੁਤ ਪੋਲੀ ਹੈ ਜੀ।
ਹਾਂ, ਨਿੱਕੀ ਨਿੱਕੀ ਸਿੰਗੀ, ਗੋਲ ਸਿੰਗੀ ਨਿੱਕੀ। ਲਓ ਜੀ, ਦੁੱਧ ਅੱਠ ਕਿਲੋ, ਦੁੱਧ ਅੱਠ ਕਿਲੋ ਸੱਜਣੋ।
ਦੁੱਧ ਅੱਠ ਕਿਲੋ ਜੀ। ਹਾਂਜੀ
ਕੋਈ ਭੈਣ ਭਰਾ ਖੜਦਾ, ਚੋਣ ਸੀਲ ਸਲੱਗ ਹੋਊਗੀ ਪੂਰੀ।
ਹਾਂਜੀ,
ਮੜੀ ਲਾ ਦਿਓ ਪਿੱਛੋਂ,
ਦੋ ਟਾਈਮ ਚੋ ਕੇ ਖੜੇ ਜੀ ਕੋਈ।
ਹਾਂ ਲੇਵਾ ਵਿਖਾ ਦਿਓ। ਵਾਹ ਵਾਹ, ਬਹੁਤ ਸੋਹਣਾ ਲੇਵਾ ਕਰਮਾਂ ਨੂੰ ਲੱਗਾ। ਸਿੰਗੀ ਬੜੀ ਸੋਹਣੀ ਝੋਟੀ ਨੂੰ ਲੱਗੀ ਪਊ। ਵਾਹ ਸੋਹਣੀ। ਤੇ ਕੱਟੀ ਦਾ ਮੂੰਹ ਮਾਂ ਵਿਖਾਇਓ ਮੁਖੜਾ।
ਲਓ ਜੀ।
ਕੱਟੀ ਤੇ ਫਿਰ ਨੀਲੀ ਚ ਆ ਗਈ ਨਾ ਨਾਲ ਆ ਗਈ।
ਹਾਂਜੀ, ਕੱਟੀ ਨਹੀਂ ਲਈ ਜਾਵੇ।
ਤੇ ਰੇਟ ਬਾਈ ਜੀ?
ਰੇਟ ਭਾਈ ਸੱਤਰ ਹਜ਼ਾਰ ਰੁਪਈਆ,
ਤੇ ਪਿਆਰ ਮੁਹੱਬਤ ਕਰਕੇ
ਦੋ ਹਜ਼ਾਰ ਰੁਪਈਆ ਛੱਡਾਂਗੇ ਇਹ ਚੋਂ, ਦੋ ਸੌ ਰੁਪਈਆ ਛੋੜ ਹੋਊ, ਅਠਾਹਠ ਹਜ਼ਾਰ।
ਅਠਾਹਠ ਦੀ, ਪੈਂਹਠ ਦੀ ਨਾ ਦੇ ਦਈਏ, ਦੇ ਦਈਏ ਜਾਣ ਦਈਏ।
ਨਹੀਂ, ਧੱਕਾ ਹੁੰਦਾ ਜੀ। ਚਲੋ ਫਿਰ ਮੁੜ ਕੇ ਛੋੜ ਨਹੀਂ ਹੋਣੀ ਇਹ।
ਹਾਂ ਛੋੜ ਨਾ ਕਰਿਓ ਹਨਾ।
ਠੀਕ ਹੈ ਜੀ। ਸੱਤ ਇਹ ਤਾਜੀ ਸੂਈ, ਇਹਨੂੰ ਸੂਈ ਨੂੰ ਅੱਜ ਪੰਜ ਦਿਨ ਹੋ ਗਏ ਜੀ।
ਆਹ ਤਾਜੀ ਸੂਈ ਕਿੱਦਣ ਦੀ ਸੂਈ ਆ?
ਇਹ ਮੈਂ ਦੀ ਦੋ ਵਜੇ ਦੀ ਚਵਾਈ ਹੈ, ਦੋ ਵਜੇ ਚੋ ਕੇ ਲਿਆਏ ਆ, ਤੁਸੀਂ ਆ ਕੇ ਕਰਕੇ ਵੀਡੀਓ 'ਚ ਪਾ ਦੇ ਲੱਗੇ ਆਪਾਂ।
ਦੋ ਵਜੇ। ਹੂੰ ਠੀਕ ਆ ਸੱਜਣੋ, ਚਾਰ ਵੱਜ ਗਏ ਜੀ।
ਹਾਂਜੀ ਹਾਂਜੀ,
ਤੇ ਰਿਕੁਐਸਟ ਆ ਤੁਹਾਡੇ ਗਾੜੀ, ਜਿਹੜੇ ਭੈਣ ਭਰਾ ਨੇ ਮੈਂ ਲੈਣੀ ਆ, ਜੇ ਤੇ ਤਸੱਲੀ ਆ ਭਾਊ ਤੇ ਉਹ ਸੌਦਾ ਕਰ ਲੇ, ਜੇ ਨਹੀਂ ਤਸੱਲੀ ਜਾਪਦੀ ਉਹ ਵੀਡੀਓ ਵੱਖਰੀ ਮੰਗਾ ਸਕਦਾ ਨਾ।
ਹਾਂ ਹਾਂ ਚੋ। ਹਾਂਜੀ, ਬੋਲਾ ਛੇ ਕਿਲੋ ਜੀ, ਬੋਲਾ ਛੇ ਕਿਲੋ ਜੀ।
ਇਸ ਮੈਂ ਦੀ ਹਾਂ ਬੌਲਾ ਛੇ ਕਿਲੋ ਤੇ ਥੱਲਿਓਂ ਕਿੰਨੀ ਕੁ ਬਣਦੀ ਤੰਦੀ ਹੋਰ ਉਹ ਆਪਣੀ ਵੱਖਰੀ ਵੀਡੀਓ ਮੰਗਾ ਕੇ ਆਰਡਰ ਕੁਆਲਿਟੀ ਦਾ ਹਿਸਾਬ ਲਾ ਸਕਦੇ।
ਹਾਂਜੀ ਮੈਂ ਕਿਹਾ ਹੈ ਮੇਰੇ ਜੀ ਡੀਜੇ
ਵਾਕਿਆ ਭਾਊ ਮੋਢੇ ਤੇ ਆਉਂਦੀ ਮੈਂ ਯਾਰ, ਪਰ ਚੋ ਕੇ ਆਈ ਆ, ਥੱਲਾ ਥੁੱਲਾ ਜਾਪਣਾ ਘੱਟ ਤੇ ਭੈਣ ਭਰਾਵਾਂ ਨੇ ਆਖਣਾ ਖਣੀ ਕੀ ਗੱਲ ਆ।
ਹੈ ਮੇਰੇ ਜੀ ਡੀਜੇ। ਹਾਂਜੀ
ਤੂੰ ਦੱਸਦੀਆਂ ਗੱਲਾਂ ਖਰੀਆਂ ਜਿਵੇਂ ਕਿ ਉਹ ਇੰਨੇ ਚਿਰ ਦੀ ਸੂਈ ਆ ਤੇ ਇਹ ਚੋ ਕੇ ਆਈ ਆ ਤੇ ਦੁੱਧ ਛੇ ਕਿਲੋ ਬੌਲਾ ਜੇ।
ਹਾਂਜੀ ਹਾਂਜੀ। ਬੌਲਾ ਛੇ ਕਿਲੋ ਜੀ ਜੀ ਅਜੇ ਮੈਂ।
ਕੱਦ ਬੜਾ ਵੱਡਾ ਝੋਟੀ ਦਾ ਯਾਰ, ਹਨਾ ਭਾਊ?
ਹਾਂਜੀ। ਚਾਰ ਸੂਆ ਦੂਜਾ ਜੀ, ਦੂਜੇ ਸੂਏ।
ਸੂਆ ਦੂਜਾ ਹੀ ਹੋਊਗੀ। ਹਾਂ, ਲਓ ਸੱਜਣੋ, ਆ ਜੇ ਆਰਡਰ ਕੁਆਲਿਟੀ। ਤੇ ਭਾਊ ਕਹਿੰਦਾ ਆਈ ਅੱਜ ਹੀ ਆ, ਕਿਉਂਕਿ ਕੱਲ ਤੇ ਇਹਨਾਂ ਦੀ ਵੀਡੀਓ ਅਜੇ ਪਾਈ ਆ, ਪਰਸੋਂ ਹੀ ਪਾਈ, ਰੋਜ਼ਾਨਾ ਵੀਡੀਓ ਪਾਈ ਜਾਂਦੀ ਆ। ਪਹਿਲਾ ਮਾਲ ਸਾਰਾ ਹੀ ਵੇਚ ਚੁੱਕਾ ਹੈ, ਇਹ ਅੱਜ ਹੀ ਆਈ ਆ। ਉਹ ਵੀ ਅਸੀਂ ਇੱਧਰ ਆਏ ਹਾਂ ਤੇ ਕਹਿਤਾ ਕਿ ਆਉਂਦੇ ਪਏ ਤੇ ਇਹਨਾਂ ਫਿਰ ਮੈਂ ਲੈਣ ਦੀ ਆ। ਤੇ ਰੇਟ ਇਹਦਾ ਜੀ?
ਰੇਟ ਇਹਦਾ ਜੀ ਅੱਸੀ ਹਜ਼ਾਰ ਰੁਪਇਆ ਕਰਦੇ ਆ, ਪਝੱਤਰ ਹਜ਼ਾਰ ਦੀ ਦੇ ਦਈਏ।
ਹਾਂ ਤੇ ਨਾ ਨਹੀਂ ਹੋਰ ਕਰਦੇ, ਤੂੰ ਮੈਨੂੰ ਪਤਾ ਕਰ ਦੇਣਾ, ਮਾਨ ਰੱਖਣਾ ਮੇਰਾ।
ਹੋਰ ਦੋ ਹਜ਼ਾਰ ਰੁਪਇਆ ਦੋ
ਪਝੱਤਰ ਦੀ ਨਹੀਂ, ਸੱਤਰ ਦੀ ਐਂਡ ਕਰ ਦਈਏ,
ਤੇ ਸੱਤਰ ਤੇ ਦੋ ਸੌ ਰੁਪਇਆ ਛੋੜ ਦੇ ਕਰਦੇ ਆ।
ਛੋੜ ਕਰ ਦਿਓ ਹਨਾ। ਲਓ ਸੱਜਣੋ, ਸੱਤਰ ਹਜ਼ਾਰ ਦੀ ਮੈਂ ਵੱਡੀ ਆ। ਪਾਉ ਲਾ ਕੇ ਖੜੀ, ਕੱਦ ਵੇਖ ਲਓ, ਐਡੀ ਮੈਂ ਸੱਤਰ ਹਜ਼ਾਰ ਦੀ ਦਿੰਦਾ ਨਹੀਂ ਕੋਈ, ਮੋਢੇ ਤੇ ਆਉਂਦੀ ਬਿਲਕੁਲ ਮੋਢੇ ਤੇ, ਜਿੱਡੀ ਜਵਾਨ ਹੈ ਤੇ ਕੱਟਾ ਮਗਰ, ਤਾਜੀ ਸੂਈ, ਜ਼ਿਆਦਾ ਨਹੀਂ ਤੇ ਦਸ ਕਿਲੋ ਦੁੱਧ ਪਾਈ ਜੋ।
ਹਾਂਜੀ, ਦਸ ਕਿਲੋ ਆਰਾਮ ਨਾਲ ਪਾਊ ਜੀ, ਦਸ ਕਿਲੋ ਆਰਾਮ ਨਾਲ ਪਾਊ।
ਹਾਂ, ਦਸ ਕਿਲੋ ਤਾਂ ਨਹੀਂ ਮਰਦੀ। ਲਓ ਜੀ ਸੱਜਣੋ, ਹਾਂ ਤੇ ਆ ਵੀ ਮੈਂ ਚੰਗੀ ਜਾਇਜ਼ ਆ ਕੀਮਤ ਇਹਦੀ ਵੀ, ਖਰੀਦਦਾਰੀ ਕਰਿਓ।
ਬਾਕੀ ਠੰਡੀ ਧੀਰੀ ਬੜੀ ਹੈ ਜੀ।
ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੀ ਅਪਡੇਟ ਦੇ ਨਾਲ।